ਦੋਸਤੋ, ਸਤਿ ਸ਼੍ਰੀ ਅਕਾਲ। ਬੇਲੀਓ, ਮੈਂ ਕੱਲ੍ਹ ਹੋਸਪਿਟਲ ਦੇ ਵਿੱਚ ਗਿਆ। ਹੋਸਪਿਟਲ ਦੇ ਵਿੱਚ ਐਡੀਆਂ ਸੋਹਣੀਆਂ ਸੋਹਣੀਆਂ ਨਰਸਾਂ ਅਤੇ ਡਾਕਟਰਸ, ਲੇਡੀ ਡਾਕਟਰਸ, ਗੱਲ ਹੀ ਛੱਡ ਦਿਓ। ਵੈਸੇ ਵੀ ਸ਼ਹਿਰ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਹੁੰਦੀਆਂ, ਬਾਹਾਂ ਨੰਗੀਆਂ ਅਤੇ ਬਾਂਹ ਦੇ ਉੱਤੇ ਮੱਛਰ ਦੇ ਵੱਢਣ ਦਾ ਵੀ, ਮੱਛਰ ਦੇ ਕੱਟਣ ਦਾ ਵੀ ਨਿਸ਼ਾਨ ਨਹੀਂ। ਅਤੇ ਸਾਡੀਆਂ ਦੇ ਭੰਬੀਰੀ ਵਾਲੇ ਟੀਕੇ ਲੱਗੇ ਵੇ ਆ ਤਿੰਨ ਤਿੰਨ ਚਾਰ ਚਾਰ, ਐਂ ਲੱਗਦਾ ਜਿਵੇਂ ਟਿਊਬ 'ਤੇ ਪੱਕੇ ਪੈਂਚਰ ਲੱਗੇ ਹੁੰਦੇ ਆ। Thank you ਦੋਸਤੋ। ਮੇਰਾ ਚੈਨਲ 'ਤੇ ਕਮੇਡੀ ਸੁਣਨ ਵਾਸਤੇ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਦੋਸਤੋ। ਦੋਸਤੋ, ਕੀ ਲੱਗਦਾ ਇੱਕ ਕਲਿੱਕ ਕਰਨ ਨਾਲ ਮੈਨੂੰ ਮੋਟੀਵੇਸ਼ਨ ਮਿਲ ਜੂਗਾ ਬੇਲੀਓ ਦੋਸਤੋ। ਤੁਹਾਡਾ ਕੁਛ ਲੱਗਣਾ ਨਹੀਂ, ਕਿਹੜਾ ਪੈਸੇ ਲੱਗਣੇ ਆ ਬਾਈ। Thank you.